ਇਹ ਪਿਆਰ ਨਾਲ ਬੋਲਦਾ ਪਿਆ ਇਹ ਨਾ ਸਾਨੂੰ ਕਾਗਜ਼ ਵਿਖਾਉਂਦਾ ਪਿਆ ਜੇ ਕੋਈ ਨਾ ਜੇ ਕੋਈ ਕਾਗਜ਼।
ਪੰਜ ਸੌ ਰੁਪਏ ਦੀ ਗੱਲ ਹੈ ਕੋਈ ਦੱਸ ਤੂੰ। ਓਏ ਯਾਰ ਓਏ ਪਾਪਾ ਓਏ ਮੈਂ ਵੀ ਮੇਰਾ ਪਰਸ ਨਾ ਖੋਵੋ ਤੁਸੀਂ, ਚਲਾਨ ਕਰਨਾ ਕੱਟੋ, ਤੁਸੀਂ ਪਰਸ ਨਾ ਖੋਵੋ।
ਬਣਾ ਵੀਡੀਓ ਹੁੰਦੀ।
ਮੈਡਮ, ਪਰਸ ਨਾ ਖੋਵੋ।
ਗੱਲ ਕਰਨ ਵਾਲੀ ਖਤਮ ਗੱਲ ਹੋ ਗਈ ਜੀ, ਹੱਥੀ ਪੈਂਦਾ ਪਿਆ।
ਤੁਸੀਂ ਚਲਾਨ ਕੱਟੋ ਬਾਬਾ ਜੀ, ਪੈਸਾ ਫੜਾ, ਪਰਸ ਫੜਾਓ ਮੇਰਾ ਤੁਸੀਂ।
ਤੂੰ ਜ਼ਿਆਦਾ ਨਾ ਮਾਸਟਰ ਬਣ, ਬਣਾ ਦੀ ਵੀਡੀਓ।
ਉਹ ਕੋਈ ਗੱਲ ਨਹੀਂ, ਤੁਸੀਂ ਪਰਸ ਦੋ ਤੁਸੀਂ।
ਐਨੋ ਯਾਰ, ਐਨੋ ਬਾਬੂ ਜੀ, ਐਨੋ ਐਨੋ।
ਕਰਨਾ ਗੱਲ ਤੁਸੀਂ ਯਾਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਡਾ ਕੀ ਰੋਕਿਆ ਕੋਈ? ਐਨੋ ਰੋਕੀ, ਐਨੋ ਮੇਰੇ ਬੁਲਾ ਐਨੋ ਐਨੋ ਪਲੀਜ਼ ਐਨੋ।
ਮਾਮਾ ਜੀ, ਉਹ ਗੱਲ ਹੀ ਨਹੀਂ ਕਰਨ ਦੇ।
ਮੈਂ ਕਹਿੰਦਾ ਸਾਈਡ ਤੇ ਹੋ, ਐਨੋ ਚੱਲ ਤੂੰ ਵੀ ਹੋ।
ਤੂੰ ਜ਼ਿਆਦਾ ਭਲਵਾਨ ਨਹੀਂ ਗਾ,
ਉਹ ਪੈਸਾ ਕੱਟੋ ਤੁਸੀਂ, ਪਰਸ
ਖਲੋ ਲੋ।
ਕੱਢਦੇ ਤੈਨੂੰ ਦੇਖਦੇ ਆ।
ਦੋ ਤੁਸੀਂ, ਚਲਾਨ ਕੱਟੋ।
ਇਹਦਾ ਕੀ ਕੀਤਾ ਦਾ ਆ? ਬੁੱਕਾਂ ਥੱਲੇ ਕੋ ਹੁੱਟੀਆਂ
ਹੈ ਉਹ ਪਰਸ ਖੋਈ ਜਾਂਦੇ ਪਏ
ਆ ਆ ਇਹਨੇ ਇਹਨੇ ਬੁੱਕਾਂ ਸੁੱਟੀਆਂ, ਮੇਰੇ ਹੱਥੀ ਪਿਆ।
ਇਹਦੇ ਪਹਿਲੇ ਐਕਟਿਵਾ ਬੰਦ ਕਰੋ,
ਮੈਂ ਹੱਥ
ਐਮਐਲਏ ਸਾਹਿਬ ਨਾਲ ਗੱਲ ਕਰਾ ਰਿਹਾ, ਮੈਂ ਗੱਲ ਕਰ ਰਿਹਾ, ਇਹ ਮੇਰੇ ਹੱਥੀ ਪੈਂਦਾ ਪਿਆ।
ਬੰਦ ਕਰੋ ਇਹਨਾਂ ਦੀ ਐਕਟਿਵਾ, ਬੋਰਡ ਕਰ ਦੋ, ਕੋਈ ਗੱਲ
ਲੈ ਅੰਦਰ।
ਉਹ ਬਾਬਾ ਜੀ, ਐਵੇਂ ਕੋਈ ਜੋੜੇ ਦੀ ਚਲਾਨ ਕੱਟ ਲਓ। ਆ ਨਾ ਕਰੋ।
ਹੱਥ ਜੋੜਨ ਵਾਲਾ ਕੰਮ ਖਤਮ ਹੋ ਗਿਆ, ਪਿੱਛੇ ਜਾ। ਹੱਥ ਜੋੜਨ ਵਾਲਾ ਕੰਮ ਖਤਮ ਹੋ ਗਿਆ।
ਤੁਹਾਡਾ ਨਿਗਾਹ ਬੜਾ ਕੀ ਮੈਂ ਕਹਤਾ ਦੱਸੋ। ਉਹ ਬਾਬਾ ਜੀ, ਨਹੀਂ ਸੁੱਟੀਆਂ ਮੈਂ ਯਾਰ, ਮੈਂ ਗਲਤ ਕਵਾਂਗਾ? ਉਹ ਬਾਬਾ ਜੀ, ਪਰਸ ਨੇ ਫੜਿਆ ਨਾ ਮੇਰਾ ਪਰਸ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਐਕਟਿਵਾ ਜਾਣ ਦੇਣੀ। ਇਹ ਬੰਦਾ ਚਲਾਨ ਨਹੀਂ, ਪਹਿਲਾਂ ਕਾਗਜ਼ ਨਹੀਂ ਵਿਖਾਉਂਦਾ ਪਿਆ ਸੀ। ਮੈਂ ਕਾਗਜ਼ ਵਿਖਾਉਣ ਨੂੰ ਕਿਹਾ, ਇਹ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਮੈਂ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਇਹ ਮੇਰੇ ਹੱਥੀ ਪੈ ਕੇ ਮੇਰੀਆਂ ਬੁੱਕਾਂ ਸਾਰੀਆਂ ਖਿਲਾਰਤੀਆਂ ਨੇ। ਹੁਣ ਦੱਸੋ ਕੀ ਕਰੀਏ ਅਸੀਂ? ਅਫਸਰਾਂ ਦਾ ਹੁਕਮ ਹੈ, ਅਸੀਂ ਚਲਾਨ ਕਰਦੇ ਪਏ ਆ, ਦੱਸੋ ਕੀ ਕਰੀਏ?
ਐਨੋ ਤੂੰ ਵੀ ਐਨੋ। ਤੂੰ ਕੀ, ਤੇਰਾ ਕੀ ਆ?
ਆ ਜਾ ਹੁਣ,
ਤੇਰਾ ਕੀ ਆ? ਤੈਨੂੰ ਮੈਂ ਵੀਡੀਓ ਬਣਾਉਣ ਡਾ ਲੈਣੇ।
ਬਣਾਈ ਜਾ ਦੀ ਵੀਡੀਓ ਬਣਾਈ ਜਾ।
ਐਨੋ ਜਾ, ਐਨੋ ਜਾ। ਤੈਨੂੰ ਮੈਂ ਦੋ ਤਿੰਨ ਵਾਰੀ ਕਹਿ ਤਾ, ਹੁਣ ਉਹਨਾਂ ਕੋਲ ਕੀ ਕਹਿਣਾ ਤੇ ਮੈਂ ਕਹਿਣਾ।
ਉਹ ਬਾਬਾ ਜੀ, ਚਲਾਨ ਕੱਟ ਲਓ, ਚਲੋ ਬੇਨਤੀ ਹੋ ਨਾ, ਹਲੋ ਬੇਨਤੀ ਹੋ।
ਐਨੋ ਜਾ।
ਤੂੰ ਜ਼ਿਆਦਾ ਮਾਸਟਰ ਬਣਦਾ ਹੈ।
ਮੈਂ ਕੋਈ ਗਲਤ ਕਿਹਾ ਤੁਹਾਨੂੰ?
ਜਾ, ਜੋ ਕਰਨਾ ਹੀ ਕਰ ਲਾ, ਜਾ ਕਰ ਲਾ ਜੋ ਕਰਨਾ ਹੀ।
ਉਹ ਨਹੀਂ, ਮੇਰੇ ਕੋਲ ਜ਼ੋਰ ਹੀ ਨਹੀਂ ਹੈਗਾ। ਮੈਂ ਤਾਂ ਲੱਜ ਨਹੀਂ ਸਕਦਾ। ਉਹ ਮੈਂ ਜਿੱਤ ਨਹੀਂ ਸਕਦਾ।
ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ, ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਉਹ ਤੁਸੀਂ ਪੰਜ ਸੌ ਦਾ ਚਲਾਨ ਕੱਟ ਦਿਓ। ਉਹ ਨਾ ਕਰੋ, ਤੁਹਾਡੇ ਬੱਚੇ ਹੈਗੇ, ਨਾ ਕਰੋ।
ਮੈਂ ਬੱਚੇ ਲਈ ਗੱਲ ਖਤਮ ਕਰਤੀ ਹੈ।
ਉਹ ਨਹੀਂ ਬਾਬਾ ਜੀ, ਮੈਂ ਕੋਈ ਮਾੜਾ ਤਾਂ ਕੰਮ ਮੈਂ ਹੱਥੀ ਪਿਆ ਇੱਕ ਵਾਰੀ ਦੱਸੋ, ਹੱਥੀ ਪਿਆ?
ਤੂੰ ਹੱਥੀ ਪਏਗਾ ਸਾਡੇ। ਇੱਥੇ ਬਹਿ ਜਾ, ਇੱਥੇ ਬਹਿ ਜਾ,
ਇਹਦੀ ਚਾਬੀ ਤੇ
ਉਹ ਮੈਂ ਨਹੀਂ ਪਿਆ ਹੱਥੀ।
ਇੱਥੇ ਬੈਠ, ਬੈਠ। ਮੈਂ ਤੈਨੂੰ ਕਿਹਾ ਇੱਥੇ ਬੈਠ।
ਉਹ ਮੈਂ ਹੱਥੀ ਪਿਆ ਹੀ।
ਮੈਂ ਚੁੱਪ ਕਰਕੇ ਬਹਿ ਜਾ, ਮਾਰੂ ਖਤਮ। ਮੈਂ ਲੈ ਫੜਾ, ਮੈਂ ਐਸਐਚਓ ਨੂੰ ਫੋਨ ਕਰਾਂ। ਇੱਥੇ ਬਹਿ ਜਾ।
ਉੱਥੇ ਹੀ ਆ, ਉੱਥੇ ਹੀ ਬੈਠਾ।
ਆ ਲਓ ਫੋਨ ਸਰ।
ਪਹਿਲਾਂ
ਪਹਿਲਾਂ ਵੀ ਜਾ ਕੇ ਤੂੰ
ਬਣਾਈ ਜਾਂਦੀ ਵੀਡੀਓ।
ਬਣਾਈ ਜਾਂਦੀ।
ਇਹੋ ਹੀ ਗੱਲ ਹੀ ਨਾ ਆਪਾਂ ਕੀ।
ਉਹ ਮੈਂ ਨਹੀਂ ਕਰਦਾ ਕੁਝ, ਉਹੀ ਗੱਲ ਸੋ ਯਾਰ ਨਾਲ।
ਜ਼ਿਆਦਾ ਮਾਸਟਰ ਬਣਦਾ।
ਉਹ ਬਾਬਾ ਜੀ, ਗਲਤੀ ਕਰ ਲਈ, ਗੋਡੇ ਹੱਥ ਲਾ ਲਓ।
ਪਿੱਛੇ ਜਾ, ਪਿੱਛੇ ਮੇਰੇ ਤੋਂ ਪਿੱਛੇ ਆ।
ਨਾ ਕਰੋ ਫਿਰ ਉਹੀ ਗੱਲ ਸੁ, ਸਾਹਮਣੇ ਮੇਰੀ ਦੁਕਾਨ ਆ।
ਤੈਨੂੰ ਦੱਸਦਾ ਮੈਂ।
ਆ ਚਾਬੀ ਚੱਲੀ ਡੀਐਸਪੀ ਨਾਲ ਗੱਲ ਕਰਾਈ ਹੈ।
ਇਹ ਸਰ ਦੀ ਆਈ ਗੱਡੀ ਦੀ ਚਾਬੀ ਆ।
ਬਹਿ ਜਾ, ਸਭ ਦੁਕਾਨ ਤੇ ਕੋਲ ਖਤਮ ਹੋ ਗਈ। ਬਹਿ ਜਾ, ਬਹਿ ਜਾ, ਸਭ ਕੁਝ ਮੈਂ ਬਹਿ ਜਾ।
ਉਹ ਮੈਂ
ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ। ਸਰ, ਆਹ ਇੱਕ ਬੰਦਾ ਆਇਆ, ਇਹਦੀ ਵੀਡੀਓ ਬਣਾਉਂਦੇ ਪਏ ਆ।
ਸਾਰੇ ਕੰਮ ਆਪਣੇ ਉੱਤੇ ਬੁੱਕਾਂ
ਇਹ ਅਸੀਂ ਕਾਗਜ਼ ਮੰਗੇ ਆ ਤੇ ਇਹਨੇ ਐਮਐਲਏ ਸਾਹਿਬ ਨਾਲ ਗੱਲ ਕਰਾਤੀ ਹੈ ਤੇ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਪਏ ਆ, ਇਹਨੇ ਸਾਡੀਆਂ ਕਿਤਾਬਾਂ ਖਿਲਾਰਤੀਆਂ ਕਿ ਹੱਥੀਂ ਪੈਂਦਾ ਪਿਆ ਜੀ। ਆ ਪਤਾ ਨਹੀਂ ਕੌਣ ਹੈਗਾ ਤੇ ਅਸੀਂ ਆ ਨਾਵਲਟੀ ਚੌਂਕ ਤੋਂ ਬੋਲਦੇ ਪਏ
ਤੈਨੂੰ ਬੁਲਾਇਆ ਨਹੀਂਗਾ ਮੈਂ ਬੰਦੇ ਦੇ ਪੁੱਤਾਂ ਨੂੰ, ਮੇਰੀਆਂ ਅੱਖਾਂ ਦੇ ਸਾਹਮਣੇ ਲਾਂਭੇ ਹੋ ਜਾ।
ਹੈਂ। ਕੁਝ ਵੀ ਨਹੀਂ ਗੱਲ, ਉਹ ਤੇ ਗੱਲ ਵੱਖਰੀ ਆ।
ਤੈਨੂੰ ਮੈਂ ਬੁਲਾਇਆ ਨਹੀਂ, ਤੈਨੂੰ ਮੈਂ ਬੁਲਾਇਆ ਨਹੀਂ।
ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਪਏ ਹਾਂ, ਜੋ ਇਹਨਾਂ ਨੇ ਗੱਲ ਕਰਾਈ ਹੈ ਤੇ ਉਹ ਨਹੀਂ ਮੈਂ ਆ ਕੇ ਮੇਰੇ ਖਿਲਾਫ ਹਾਂ।
ਡਰਾਈਵਰ ਨਾਲ ਮੇਰੀ ਗੱਲ।
ਪਹਿਲੋ ਮੁੰਡਿਆਂ ਹੀ ਇਹ ਤੈਨੂੰ
ਹਾਂ, ਠੀਕ ਹੈ ਸਰ।
ਇੱਕ ਮਿੰਟ ਖਲੋ ਜੀ, ਮੈਂ ਇੱਕ ਮਿੰਟ ਗੱਲ ਤੇ ਸੁਣਦੇ, ਮੈਨੂੰ ਗੱਲ ਕਰ। ਆ ਜਾਓ ਤੁਸੀਂ ਮੇਰੇ ਵੀਰ ਲਾਗੇ। ਇਹ ਥਾਣੇਦਾਰ ਸਾਹਿਬ ਨਹੀਂ ਹੈ, ਇਹ ਥਾਣੇਦਾਰ ਨਹੀਂ ਆ, ਹੈਗਾ ਥਾਣੇਦਾਰ ਕਿ ਨਹੀਂ ਹੈਗਾ ਨਾ? ਇਹਨੇ ਰੋਕਿਆ ਤੇਰੀ ਲੱਕ ਮਾ- ਮੇਰੇ ਨਾਲ ਤੇਰੀ ਵਾਕਫੀ ਕਰੀ, ਮੇਰੀ ਕਿਹੜੀ ਤੇਰੀ ਹੱਥ ਕਰੀ ਜਾ ਤੇ ਜਾਂ ਮੇਰਾ ਤੂੰ ਵਾਕਫ ਹੈ ਦੱਸ। ਤੈਨੂੰ ਮੈਂ ਛੱਡਿਆ ਸੀ, ਛੱਡਿਆ ਸੀ ਇੱਕ ਦਿਨ।
ਮੈਂ ਤੁਹਾਨੂੰ ਬੇਨਤੀ ਕਰਨ ਆਇਆ।
ਉਹਨਾਂ ਰੋਕਿਆ ਨੂੰ ਰਿਕੁਐਸਟ ਕਰਨਾ ਵੀ ਸਰ ਆਹ ਗੱਲ ਆ, ਮੇਰੇ ਕੋਲ ਆਹ ਪੇਪਰ ਨਹੀਂ ਹੈਗੇ। ਉਹਨੂੰ ਛੱਡ ਕਰੋ, ਮੇਰੇ ਕੋਲ ਆ ਗਿਆ। ਦੱਸੋ ਮੇਰੇ ਨਾਲ ਕਿ ਉਹ ਥਾਣੇਦਾਰ ਰੋਕ ਰਿਹਾ ਵਾ, ਉਹਨੂੰ ਰਿਕੁਐਸਟ ਕਰ ਵੀ ਮੇਰੇ ਕੋਲ ਕਾਗਜ਼ ਨਹੀਂ ਹੈਗੇ, ਮੈਂ ਤੁਹਾਡਾ ਗਵਾਂਢੀ ਆ। ਕਈ ਗੱਲਾਂ ਹੁੰਦੀਆਂ, ਸੌ ਗੱਲਾਂ ਹੁੰਦੀਆਂ।
ਉਸ ਤੋਂ ਬਾਅਦ ਕੀ ਕੀਤਾ ਇਹਨੇ?
ਹੁਣ ਜਿਹੜਾ ਇੱਕ ਮਿੰਟ ਰੁਕ ਜਾਓ ਨਾ, ਉਹ ਥਾਣੇਦਾਰ ਰੋਕ ਰਿਹਾ, ਤੂੰ ਮੇਰੇ ਕੋਲ ਆ ਗਿਆ। ਮੈਂ ਫੇਰ ਕਿਹਾ, ਮੈਂ ਕਿਹਾ ਮੈਨੂੰ ਪੇਪਰ ਵਿਖਾਓ। ਪੇਪਰ ਪੁੱਛੋ, ਇਹਨਾਂ ਕੋਈ ਵਿਖਾਇਆ?
ਕੋਈ ਨਹੀਂ, ਮੈਂ ਭਾਜੀ ਡੀਜੀ ਲੋਕਰ ਸਾਰੇ ਪੇਪਰ ਹੈਗੇ।
ਇਹ ਆ ਕੇ ਉਹਨਾਂ ਹੱਥੋਂ ਪਾਈ ਹੁੰਦੇ ਬੁੱਕਾਂ ਥੱਲੇ ਖਲੋਤੀਆਂ। ਐਮਐਲਏ ਸਾਹਿਬ ਨਾਲ ਗੱਲ ਕਰਾਈ, ਫਿਰ ਐਮਐਲਏ ਨੇ ਥਾਣੇਦਾਰ, ਫਿਰ ਫਿਰ ਗੱਲ ਤੇ ਉੱਥੇ ਹੀ ਹੋ ਗਈ, ਫਿਰ ਪੁਲਿਸ ਦੀ ਰਿਸਪੈਕਟ ਖਤਮ ਹੋ ਗਈ।
ਮੈਂ ਗੱਲ ਕਰਦਾ ਪਿਆ, ਮੈਂ ਗੱਲ ਕਰਦਾ ਪਿਆ ਐਮਐਲਏ ਸਾਹਿਬ ਨਾਲ, ਇਹਨੇ ਮੇਰੇ ਕਿਤਾਬਾਂ ਖਿਲਾਰਤੀਆਂ ਤੇ ਮੇਰੇ ਹੱਥੀਂ ਪੈਣ ਲੱਗ ਪਿਆ।
ਭਾਜੀ, ਇੱਕ ਮਿੰਟ, ਇਹਨਾਂ ਨੂੰ ਪੁੱਛੋ, ਮੇਰਾ ਪਰਸ ਨਹੀਂ ਖੋਇਆ ਇਹਨਾਂ ਨੇ?
ਹੱਥੀਂ ਪਿਆ।
ਪਰਸ ਖੋਇਆ? ਪਰਸ ਖੋਇਆ ਪੁੱਛੋ।
ਮੈਂ ਕੋਈ ਪਰਸ ਨਹੀਂ ਖੋਇਆ।
ਪਰਚੋ ਨੇ ਕੀ ਕਹਿਣਾ ਤੇਰਾ? ਕਰ ਵਾਲੇ ਪਰਚ ਦਾ
ਮੈਂ ਤੇਰਾ ਪਰਸ
ਭਾਜੀ ਮੈਂ ਚਲੋ ਆਪਾਂ ਗੱਲ ਹੀ ਨਹੀਂ, ਹੈਲੋ, ਆਪਾਂ ਹੱਥ ਜੋੜਦੇ, ਆਪਾਂ ਗੱਲ।
ਚੱਲ ਦੱਸ, ਪਰਚ ਕੀ ਕਰਨਾ ਨੇ ਤੇਰਾ? ਚੱਲ ਦੱਸ, ਦੱਸੋ ਭਾਜੀ, ਪਰਚ ਸਾਡੇ ਕੋਲ ਕੰਮ ਹੈਗਾ।
ਅਸੀਂ ਕਾਗਜ਼ ਲੈਣੇ, ਅਸੀਂ ਪਰਸ ਕੀ ਕਰਨਾ?
ਤੂੰ ਕਾਗਜ਼ ਦੇ ਉਹਨਾਂ ਨੂੰ, ਪਰਚ ਉਹਨੇ ਕੀ ਕਰਨਾ?
ਭਾਜੀ ਦੇਖੋ, ਮੈਂ ਪਰਸ ਤੋਂ ਪੈਸੇ ਕੱਢ ਲਗਾ, ਮੈਂ ਕਿਹਾ ਬੇਟੇ ਨੂੰ ਲੋ, ਕਹਿੰਦੇ ਬੇਟੇ ਨੂੰ ਲਿਆਉਣਾ, ਕਹਿੰਦੇ ਪਰਸ ਨਾ। ਮੈਂ ਰੱਖਿਆ, ਇਹਨਾਂ ਨੇ ਪਰਸ ਖੋਹ ਲਿਆ। ਹੁਣ ਮੈਂ ਪਰਸ ਵਾਪਸ ਨਹੀਂ ਲਿਆਵਾਂਗਾ, ਮੈਂ ਵਾਪਸ ਨਹੀਂ ਲਿਆਵਾਂਗਾ ਭਾਜੀ ਮੈਂ ਪਰਸ।
ਤੇ ਤੂੰ ਰੱਖ ਦੇਣਾ ਪਰਚ ਖੋਲਿਆ ਨੇ, ਦੇ ਦੇਣਾ ਉਹਨੂੰ, ਉਹਨੂੰ ਦੇ ਦੇਣਾ।
ਮੇਰਾ ਹੱਕ ਨਹੀਂ ਬਣਦਾ ਲਿਆਉਣਾ।
ਚੱਲ ਲੱਲਾ ਹਾਲੇ ਪਰ ਬੁੱਕਾਂ ਕੋ ਥੱਲੇ ਉੱਠੀਆਂ
ਉਹ ਮੈਂ ਕਿਹਾ ਭਾਜੀ ਨਾਲ ਮੈਂ ਨਾਂ ਤੇ ਪੈਸੇ ਦੇ ਦਿੱਤੇ ਆ।
ਯਾਰ, ਦੇ ਤੇ ਮੈਂ ਬੁੱਕਾਂ ਕੋ ਥੱਲੇ ਡਿੱਗੀਆਂ, ਬੁੱਕਾਂ ਥੱਲੇ ਕਿਉਂ ਡਿੱਗੀਆਂ?
ਉਹ ਐ- ਉਹ ਪਾਪਾ ਜੀ ਦੇਖੋ, ਮੈਂ ਪਰਸ ਫੜਨ ਲੱਗਾ, ਬੁੱਕ ਡਿੱਗ ਪਈ ਥੱਲੇ।
ਮੈਂ ਕਿਉਂ ਥੱਲੇ ਡੇਪੀ? ਪਰ ਸਾਡੀਆਂ ਬੁੱਕਾਂ ਥੱਲੇ ਡੇਪੀ, ਪਰ ਥਾਣੇਦਾਰ ਅਸੀਂ ਕਾਹਦੇ ਆ?
ਹਾਂ ਹਾਂ, ਮੈਂ ਭਾਈ ਮੈਂ ਪਰਸਨਲ ਲੱਭ ਆਪਣਾ ਪਰਸਨਲ ਨਾ ਪਿਆ, ਪਰਸਨਲ ਆਹ ਗਲਤੀ ਹੈਗੀ ਆ।
ਫਿਰ ਅਸੀਂ ਕਾਹਦੇ ਥਾਣੇਦਾਰ ਆ?
ਹਾਂ, ਮੈਂ ਕਹਿੰਦਾ ਹਾਂ। ਨਹੀਂ ਦੇਖੋ ਭਾਈ, ਮੈਂ ਤਾਂ ਹੱਥ ਵੀ ਜੋੜਦੇ ਆ।
ਯਾਰ, ਪੁਲਿਸ ਮਰ ਥੋੜਾ ਗਈ ਆ, ਕਾਨੂੰਨ ਖਤਮ ਹੋ ਗਿਆ ਯਾਰ, ਸਭ ਕੁਝ ਹੈਗਾ ਯਾਰ। ਦਾਇਰਾ ਨਾ ਆਪਣਾ ਖਰਾਬ ਕਰੋ ਯਾਰ, ਕਿਸੇ ਨਾਲ ਵੀ ਕਰਾਇਆ।
ਪਤਾ ਨਹੀਂ ਕਿੰਨਾ ਨਾਲ ਇਹ ਗੱਲ ਹੀ ਕਰਦਾ ਪਿਆ ਮੈਂ ਕਿੱਥੇ ਮੇਰੇ ਹੱਥੀਂ ਪੈਂਦਾ।
ਭਾਈ ਹੱਥੀ ਤੋਂ ਪਿਆ ਹੀ ਨਹੀਂ ਇੱਕ ਵਾਰੀ ਵੀ ਯਾਰ। ਉਹ ਮੈਂ ਆਪ- ਆਪਣੇ ਭਰਾ ਨਾਲ ਗੱਲ ਕਰਾਈ ਏ, ਆ ਜਾਂਦੇ ਭਾਈ ਹੁਣ। ਹਾਂ,
ਪੁਲਿਸ ਐਸੇ ਕਰਕੇ ਡੈਡ ਹੋ ਗਈ।
ਉੱਥੇ ਬਹਿ ਜਾ,
ਕਿੱਥੇ ਗੱਲਾਂ ਕਰੀ ਜਾਂਦੇ?
ਜਿਹੜਾ ਪੁਲਿਸ ਦੀ
ਮੈਂ ਬਹਿ ਜਾ,
ਉਹ ਨਹੀਂ ਜਾਂਦਾ ਬਾਬਾ ਜੀ, ਨਹੀਂ ਜਾਵਾਂਗਾ, ਨਹੀਂ ਜਾਵਾਂਗਾ ਗੁਰੂ ਜੀ, ਨਹੀਂ ਜਾਂਦਾ।
ਮਜਬੂਰ ਨਾ ਕਰੀ ਮੈਨੂੰ।